ਗੱਲ ਬਾਲੀਵੁੱਡ ਬਾਲੀਵੁੱਡ ਦੀ ਕਰਦੇ ਰਹਿੰਦੇ ਆ ਤੇ ਅੱਜ ਕਰਾਂਗੇ ਬਾਲੀਵੁੱਡ ਦੇ ਸਭ ਤੋਂ ਪਾਵਰ ਕਪਲ ਅਭਿਨੇਤਾ Ranveer Singh ਤੇ ਅਭਿਨੇਤਰੀ Deepika Padukone ਦੀ। ਬੀ ਟਾਊਨ ਦੇ ਪਾਵਰ ਕਪਲਸ ਵਿੱਚ ਸ਼ੁਮਾਰ Deepika Padukone ਤੇ Ranveer Singh ਅਜਿਹੇ ਕਪਲਸ ਨੇ ਜਿਨ੍ਹਾਂ ਦੇ ਵਿਆਹ ਤੋਂ ਪਹਿਲਾਂ ਉਹਨਾਂ ਦੇ ਪਿਆਰ ਦੇ ਚਰਚੇ ਅਕਸਰ ਸੁਣਨ ਨੂੰ ਮਿਲਦੇ ਸਨ ਤੇ ਦੋਨਾਂ ਦੀ ਕੈਮਿਸਟਰੀ ਅਜਿਹੀ ਸੀ ਕਿ ਦੋਨੋਂ ਇੱਕ ਦੂਸਰੇ ਤੇ ਇਸ ਤਰ੍ਹਾਂ ਲੱਗਦਾ ਸੀ ਜਿਵੇਂ ਜਾਨ ਵਾਰਦੇ ਹੋਣ। ਪਰ ਹੁਣ Ranveer Singh ਨੇ ਅਜਿਹਾ ਕੁਝ ਕਰ ਦਿੱਤਾ ਹੈ ਜਿਸ ਤੋਂ ਬਾਅਦ Ranveer Singh ਤੇ Deepika Padukone ਦੇ ਪ੍ਰਸ਼ੰਸਕਾਂ ਦੇ ਵਿੱਚ ਜਿੱਥੇ ਪਰੇਸ਼ਾਨੀ ਦਾ ਆਲਮ ਹੈ, ਉੱਥੇ ਹੀ ਲੋਕ ਹੈਰਾਨ ਪਰੇਸ਼ਾਨ ਨੇ ਕਿ ਆਖਿਰ Ranveer Singh ਨੇ ਅਜਿਹਾ ਕਦਮ ਕੀ ਚੁੱਕਿਆ, ਕਿ ਦੋਨਾਂ ਦੇ ਵਿਚਕਾਰ ਸਭ ਕੁਝ ਸਹੀ ਚੱਲ ਰਿਹਾ ਜਾਂ ਫਿਰ ਕੁਝ ਅਜਿਹੀ ਗੱਲ ਹੋ ਗਈ ਹੈ ਕਿ Ranveer Singh ਨੂੰ ਅਜਿਹਾ ਕਦਮ ਚੁੱਕਣ ਲਈ ਮਜਬੂਰ ਹੋਣਾ ਪਿਆ। ਦਰਅਸਲ Ranveer Singh ਨੇ ਅਭਿਨੇਤਰੀ Deepika Padukone ਦੇ ਨਾਲ ਆਪਣੇ ਇੰਸਟਾਗ੍ਰਾਮ ਤੋਂ ਸਾਰੀਆਂ ਵਿਆਹ ਦੀਆਂ ਤਸਵੀਰਾਂ ਡਿਲੀਟ ਕਰ ਦਿੱਤੀਆਂ ਨੇ। ਅਜਿਹੇ ਵਿੱਚ ਹੁਣ ਪ੍ਰਸ਼ੰਸਕ ਕਾਫੀ ਹੈਰਾਨ, ਪਰੇਸ਼ਾਨ ਤੇ ਚਿੰਤਾ ਵਿੱਚ ਨੇ ਕਿ ਕਿਤੇ ਇਸ ਜੋੜੀ ਦੇ ਰਿਸ਼ਤੇ ਦੇ ਵਿੱਚ ਦਰਾਰ ਤਾਂ ਨਹੀਂ ਆ ਗਈ। ਜਿੱਥੇ Ranveer Singh ਨੇ ਆਪਣੇ ਇੰਸਟਾਗ੍ਰਾਮ ਪ੍ਰੋਫਾਈਲ ਤੋਂ ਆਪਣੇ ਵਿਆਹ ਦੀਆਂ ਤਸਵੀਰਾਂ ਨੂੰ ਹਟਾ ਦਿੱਤਾ ਹੈ, ਤਾਂ ਉੱਥੇ ਹੀ Deepika Padukone ਦੇ ਅਕਾਊਂਟ ਤੇ ਫੋਟੋਆਂ ਹਾਲੇ ਵੀ ਮੌਜੂਦ ਨੇ। ਤੁਹਾਨੂੰ ਦੱਸ ਦਈਏ, Ranveer Singh ਨੇ ਨਾ ਸਿਰਫ Deepika Padukone ਦੇ ਨਾਲ ਆਪਣੇ ਵਿਆਹ ਦੀਆਂ ਤਸਵੀਰਾਂ ਨੂੰ ਡਿਲੀਟ ਕੀਤਾ ਹੈ, ਬਲਕਿ ਆਪਣੀ ਪ੍ਰੋਫਾਈਲ ਤੋਂ ਸਾਲ ਦੋ ਹਜ਼ਾਰ ਤੇਈ ਤੋਂ ਪਹਿਲਾਂ ਦੀਆਂ ਸਾਰੀਆਂ ਪੋਸਟਾਂ ਹਟਾ ਦਿੱਤੀਆਂ ਨੇ। Ranveer Singh ਤੇ Deepika Padukone ਆਪਣੇ ਪਹਿਲੇ ਬੱਚੇ ਦਾ ਸਵਾਗਤ ਕਰਨ ਜਾ ਰਹੇ ਨੇ ਤੇ Deepika Padukone ਨੇ ਫਰਵਰੀ ਵਿੱਚ ਇੱਕ ਪੋਸਟ ਪਾ ਕੇ ਆਪਣੇ ਗਰਭਵਤੀ ਹੋਣ ਦਾ ਐਲਾਨ ਕੀਤਾ ਸੀ। ਉਸਨੇ ਦੱਸਿਆ ਸੀ ਕਿ ਉਹ ਸਤੰਬਰ ਵਿੱਚ ਆਪਣੇ ਪਹਿਲੇ ਬੱਚੇ ਨੂੰ ਜਨਮ ਦੇਵੇਗੀ। ਮੀਡੀਆ ਰਿਪੋਰਟਾਂ ਦੀ ਮੰਨੀ ਜਾਏ ਤਾਂ Ranveer Singh ਤੇ ਦੀਪਿਕਾ ਇਨ੍ਹੀਂ ਦਿਨੀਂ ਆਪਣੀ ਬੇਬੀ ਮੂਨ ਦਾ ਵੀ ਆਨੰਦ ਮਾਣ ਰਹੇ ਨੇ। Deepika Padukone ਤੇ Ranveer Singh ਦੀ ਪ੍ਰੇਮ ਕਹਾਣੀ ਫਿਲਮ ਰਾਮਲੀਲਾ ਦੌਰਾਨ ਸ਼ੁਰੂ ਹੋਈ ਸੀ ਤੇ ਇਸ ਤੋਂ ਬਾਅਦ ਜੋੜੇ ਨੇ ਲੰਬੇ ਸਮੇਂ ਤੱਕ ਇੱਕ ਦੂਸਰੇ ਨੂੰ ਡੇਟ ਕੀਤਾ ਤੇ ਫਿਰ ਵਿਆਹ ਕਰਵਾ ਲਿਆ। Ranveer Singh ਤੇ ਦੀਪਿਕਾ ਨੇ ਚੌਦਾਂ ਨਵੰਬਰ ਦੋ ਹਜ਼ਾਰ ਅਠਾਰਾਂ ਨੂੰ ਕੋਕਨੀ ਤੇ ਸਿੰਧੀ ਪਰੰਪਰਾਵਾਂ ਦੇ ਨਾਲ ਇਟਲੀ ਵਿੱਚ ਵਿਆਹ ਕੀਤਾ ਸੀ। ਰਾਮਲੀਲਾ ਤੋਂ ਇਲਾਵਾ Ranveer Singh ਤੇ Deepika Padukone ਨੇ ਕਈ ਫਿਲਮਾਂ 'ਚ ਇਕੱਠੇ ਕੰਮ ਕੀਤਾ ਹੈ ਤੇ ਇਹਨਾਂ 'ਚ ਪਦਮਾਵਤ, ਬਾਜੀਰਾਓ ਮਸਤਾਨੀ ਵੀ ਸ਼ਾਮਲ ਨੇ। ਇਹ ਜੋੜੀ ਰੋਹਿਤ ਸ਼ੈੱਟੀ ਦੀ ਫਿਲਮ ਸਿੰਘਮ ਅਗੇਨ 'ਚ ਇਕੱਠੇ ਨਜ਼ਰ ਆਵੇਗੀ। ਦੱਸ ਦਈਏ ਕਿ Deepika Padukone ਤੇ Ranveer Singh ਦੀ ਜੋੜੀ ਨੂੰ ਬਾਲੀਵੁੱਡ ਤੋਂ ਇਲਾਵਾ ਬਾਲੀਵੁੱਡ ਵਿੱਚ ਵੀ ਕਾਫੀ ਜ਼ਿਆਦਾ ਪਸੰਦ ਕੀਤਾ ਜਾਂਦਾ ਹੈ ਤੇ ਦੋਨਾਂ ਦੇ ਪਿਆਰ ਦੇ ਚਰਚੇ, ਕੈਮਿਸਟਰੀ ਨੂੰ ਦੇਖ ਕੇ ਹਰ ਕੋਈ ਸੋਚਦਾ ਸੀ ਕਿ Ranveer Singh ਵਰਗਾ ਕੇਅਰਿੰਗ, ਲਵਿੰਗ ਪਤੀ ਹਰ ਕਿਸੇ ਨੂੰ ਮਿਲੇ। ਜਿਸ ਤੋਂ ਬਾਅਦ ਹੁਣ ਜਦੋਂ Ranveer Singh ਨੇ ਇੰਸਟਾਗ੍ਰਾਮ ਤੋਂ ਦੋਨਾਂ ਦੀਆਂ ਵਿਆਹ ਦੀਆਂ ਫੋਟੋਆਂ ਨੂੰ ਹਟਾ ਦਿੱਤਾ ਹੈ ਤਾਂ ਪ੍ਰਸ਼ੰਸਕਾਂ ਦੇ ਵਿੱਚ ਇਹ ਗੱਲ ਦੀ ਚਿੰਤਾ ਹੋਣੀ ਲਾਜ਼ਮੀ ਹੈ ਕਿ ਆਖਿਰਕਾਰ ਅਜਿਹਾ ਕੀ ਹੋ ਗਿਆ ਕਿ ਦੋਨਾਂ ਦੇ ਕਪਲਸ ਦੇ ਵਿੱਚ ਅਜਿਹਾ ਕੀ ਵਿਵਾਦ ਹੋਇਆ ਹੈ ਕਿ Ranveer Singh ਨੇ ਅਜਿਹਾ ਕਦਮ ਚੁੱਕਿਆ। ਜਿਸ ਤੋਂ ਬਾਅਦ ਹੁਣ ਹਾਲਾਂਕਿ ਇਸ ਪੂਰੇ ਮਾਮਲੇ 'ਚ Deepika Padukone ਤੇ Ranveer Singh ਨੇ ਕੋਈ ਵੀ ਪ੍ਰਤੀਕਿਰਿਆ ਨਹੀਂ ਦਿੱਤੀ ਹੈ, ਪਰ ਹਟਾਈਆਂ ਗਈਆਂ ਫੋਟੋਆਂ ਦੇ ਆਧਾਰ ਤੇ ਪ੍ਰਸ਼ੰਸਕ ਆਪਣੇ ਤੌਰ ਤੇ ਕਾਫੀ ਵੱਡੇ ਵੱਡੇ ਅੰਦਾਜ਼ੇ ਲਗਾ ਰਹੇ ਨੇ। ਬਹਰਹਾਲ ਹੁਣ ਦੇਖਣਾ ਹੋਵੇਗਾ ਇਸ ਪੂਰੇ ਮਾਮਲੇ 'ਚ Ranveer Singh ਜਾਂ ਫਿਰ Deepika Padukone ਆਪਣੇ ਪ੍ਰਸ਼ੰਸਕਾਂ ਲਈ ਕੋਈ ਕਿਸੇ ਤਰ੍ਹਾਂ ਦਾ ਮੈਸੇਜ ਛੱਡਦੇ ਨੇ ਜਾਂ ਫਿਰ ਪ੍ਰਸ਼ੰਸਕ ਇਸੇ ਤਰ੍ਹਾਂ ਚਿੰਤਾ 'ਚ ਡੁੱਬੇ ਰਹਿਣਗੇ ਇਹ ਸੋਚ ਸੋਚ ਕੇ ਕਿ ਆਖਿਰ ਅਜਿਹਾ ਕੀ ਹੋਇਆ, Ranveer Singh ਨੇ ਇਸ ਤਰ੍ਹਾਂ ਫੋਟੋਜ਼ ਡਿਲੀਟ ਕਰ ਦਿੱਤੀਆਂ।